70 ਸਾਲ ਦੀ ਸੀ ਮਾਤਾ ਉਹਨਾਂ ਦੇ ਇਹਨਾਂ ਨੇ ਵਾਹਨ ਸਨੇਚ ਕੀਤੀਆਂ ਸੀ ਤੇ ਉਹ ਅਸੀਂ ਦੋਨੇ ਦੋਸ਼ੀ ਗ੍ਰਿਫਤਾਰ ਕਰ ਲਏ। ਇਹ ਉਹ ਸੀਗਾ ਸ਼ਾਮਾ ਉਹ ਮੋਟਰਸਾਈਕਲ ਚਲਾ ਰਿਹਾ ਸੀ ਤੇ ਪੁੱਤ ਪਿੱਛੇ ਬੈਠਾ ਸੀਗਾ। ਇਹ ਬੇਸਿਕਲੀ ਜਲੰਧਰ ਦੇ ਰਹਿਣ ਵਾਲੇ। ਇਹਨਾਂ ਪਾਸੋਂ ਬੋਲਟ ਮੋਟਰਸਾਈਕਲ ਫੌਜੀ ਕਲਰ ਦਾ ਜੋ ਵਰਤਿਆ ਸੀ ਇੱਕ ਐਕਟਿਵਾ ਸਕੂਟਰੀ ਉਹ ਵੀ ਚੋਰੀ ਦੀ ਆ। ਇੱਕ ਦੇਸੀ ਪਿਸਟਲ ਤੇ ਤਿੰਨ ਜਿੰਦਾ ਰੌਂਦ ਬ੍ਰਮਤ ਹੋਏ ਜਿਹੜੀ ਸਕੂਟਰੀ ਸੀ ਉਹ ਕਪੂਰਥਲੇ ਚੋਰੀ ਕੀਤੀ ਸੀ ਉੱਥੇ ਅਸੀਂ ਸਬੰਧਤ ਥਾਣੇ ਇਨਟੀਮੇਸ਼ਨ ਕਰਤੀ ਆ ਰਾਤ ਨੂੰ ਕਾ ਕੇ ਮੋਟਰਸਾਈਕਲ ਕੋਈ ਖੋਲਿਆ ਕੋਈ ਚੈਨੀ ਖੋਲੀ ਕੋਈ ਵਾਲੀਆਂ ਖੋਲੀਆਂ ਪਠਿੰਡੇ ਦੇ ਵਿੱਚ ਇਹਨਾਂ ਨੇ ਤਿੰਨ ਵਾਰ ਦਾ ਤਾਂ ਕੀਤੀਆਂ ਸੀ ਇਸ ਤੋਂ ਪਹਿਲਾਂ ਉਸਤੇ 12 ਪਰਚੇ ਦਰਜ ਆ ਤੇ ਇਹ ਜਿਹੜਾ ਮੁੰਡਾ ਸਾਹਿਲ ਗੁਜਰ ਆ ਐਸਤੇ ਇੱਕ ਪਰਚਾ ਦਰਜ ਕੀ ਨਾਮ ਹੈ ਤੇ ਤੇ ਮੇਰਾ ਨਾਮ ਇੰਸਪੈਕਟਰ ਸੁਖਵਿੰਦਰ ਸਿੰਘ ਐਸ ਐਚ ਓ ਥਰਮਲ ਜ਼ਿਲ੍ਹਾ ਬਠਿੰਡਾ ਕਿਹੜੇ ਹੋਵੇ ਤੇ ਸੇ ਦੇ ਜਿਹੜੇ ਸਨੇਚ ਹੋਈ ਸੀ ਹਾਂਜੀ ਸਾਡੇ ਸਨੇਚਿੰਗ ਹੋਈ 70 ਸਾਲ ਦੀ ਸੀ ਮਾਤਾ ਉਹਨਾਂ ਦੇ ਇਹਨਾਂ ਨੇ ਵਾਲੀਅਮ ਸਨੇਚ ਕੀਤੀਆਂ ਸੀ ਤੇ ਉਹ ਅਸੀਂ ਦੋਨੇ ਦੋਸ਼ੀ ਗ੍ਰਿਫਤਾਰ ਕਰ ਲਏ ਕਟਨਾ ਕਬੂ ਪ੍ਰਸਿੱਧ ਹੈ ਫੇਸ ਕੇ ਵਿੱਚ ਇੱਕ ਘਟਨਾ 7 ਤਰੀਕ ਨੂੰ ਸ਼ਾਮ ਨੂੰ ਕਰੀਬ 6 ਵਜੇ ਵਾਪਰੀ ਸੀ ਤੇ ਇਹ ਦੋ ਦੋਸ਼ੀ ਆਏ ਸੀਗੇ ਇਹਨਾਂ ਕੋਲੇ ਬੁਲਟ ਮੋਟਰਸਾਈਕਲ ਸੀ ਫੌਜੀ ਕਲਰ ਦਾ ਉਸ ਤੇ ਆਕੇ ਇਹ ਵਾਲੀਆਂ ਨੂੰ ਛਪਟ ਮਾਰ ਕੇ ਲਗੇ ਸੀ ਇੱਕ ਹੈ ਕੋਣ ਕੋਣ ਇਹ ਦੋਨੇ ਪਿਓ ਪੁੱਤ ਜਿਹੜਾ ਇਹਦਾ ਪਿਓ ਸੀਗਾ ਸ਼ਾਮਾ ਉਹ ਮੋਟਰਸਾਈਕਲ ਚਲਾ ਰਿਹਾ ਸੀ ਤੇ ਪੁੱਤ ਪਿੱਛੇ ਬੈਠਾ ਸੀਗਾ ਇਹ ਬੇਸਿਕਲੀ ਜਲੰਧਰ ਦੇ ਰਹਿਣ ਵਾਲੇ ਉਹ ਹੋਰ ਵੀ ਪੁੱਛਿਆ ਗਿਆ ਚਿੱਤਰ ਹੈ ਕਲਾਸਿਕ ਕਿਤੇ ਹੋਣ ਦਾ ਬਹਿਣ ਕਿਸ ਕਰਦੇ ਹਾਂਜੀ ਹਾਂਜੀ ਪੁੱਛ ਕਿਸ ਚ ਖਲਾਸੇ ਹੋਏ ਆ ਅਸੀਂ ਉਹਦਾ ਪੁਲਿਸ ਰਿਮਾਂਡ ਵੀ ਲਿਆ ਤੇ ਇਹਨਾਂ ਪਾਸੋਂ ਬੋਲਟ ਮੋਟਰਸਾਈਕਲ ਕਲਰ ਫੌਜੀ ਕਲਰ ਦਾ ਜੋ ਵਰਤਿਆ ਸੀ ਇੱਕ ਐਕਟਿਵਾ ਸਕੂਟਰੀ ਉਹ ਵੀ ਚੋਰੀ ਦੀ ਆ ਤੇ ਇੱਕ ਕਾਪਾ ਇੱਕ ਦੇਸੀ ਪਿਸਟਲ ਤੇ ਤਿੰਨ ਜਿੰਦਾ ਰੌਂਦ ਬ੍ਰਮਤ ਹੋਏ ਇਹ ਬਠਿੰਡੇ ਦੇ ਕਰੀਬ 20-25 ਦਿਨਾਂ ਤੋਂ ਫਰਿਆਰ ਹੈ ਸੀ ਤੇ ਜਿਹੜਾ ਮੋਟਰਸਾਈਕਲ ਸੀ ਚਾਰਕਪੂਰ ਸੀ ਕਿਤੋਂ ਜਿਹੜਾ ਬੁਲਟ ਮੋਟਰਸਾਈਕਲ ਸੀ ਇੱਕ ਵਾਰੀ ਮੁੱਢਲੀ ਤਫ਼ਤੀਸ਼ ਚੇਹੇ ਸਾਹਮਣੇ ਆਇਆ ਇਹਨਾਂ ਨੇ ਜਲੰਧਰ ਤੋਂ ਚੋਰੀ ਕੀਤਾ ਸੀਗਾ ਜਿਹੜੀ ਸਕੂਟਰੀ ਸੀ ਉਹ ਕਪੂਰਥਲੇ ਚੋਰੀ ਕੀਤੀ ਸੀ ਉੱਥੇ ਅਸੀਂ ਸਬੰਧਤ ਥਾਣੇ ਇਨਟੀਮੇਸ਼ਨ ਕਰਤੀ ਹੈ ਤੇ ਇੱਕ ਸਮਝਣਾ ਹੈ ਹਥਿਆਰ ਸੀ ਦੇ ਕੋਲ ਤੇ ਇੱਕ ਕਦੋਂ ਉੱਥੇ ਰੱਖਿਆ ਸੀ ਕਿ ਕਿੱਥੋਂ ਲਿਆ ਹੋ ਜਿਹੜਾ ਅਸਲਾ ਸੀ ਇਹ ਕਰੀਬ ਦੇ ਕੋਲੇ 2 2.5 ਮਹੀਨੇ ਦਾ ਸੀਗਾ ਤੇ ਇਹ ਇਹਨਾਂ ਜਲੰਧਰ ਤੋਂ ਹੀ ਲਿਆ ਸੀ ਜਲੰਧਰ ਤੋਂ ਹੀ ਜੋ ਇੱਕ ਕਰੀਬੀ ਪੁਸ਼ਕਿਸ਼ ਦੇ ਸਾਹਮਣੇ ਹੈ ਕੋਈ ਵਾਰਦਾ ਤੇ ਇਹ ਸਸਰੇ ਨਾਲ ਕੀ ਹੈ ਹਜੇ ਕੁਝ ਤੇ ਚਿਪਲੀ ਦਾ ਅੱਜ ਇਹ ਅਸਲੇ ਸਿਰਫ ਇਹਨਾਂ ਨੇ ਡਰੋਨ ਤੋਂ ਕੋਲ ਨੂੰ ਰੱਖਿਆ ਸੀ ਅਸਲਾ ਹੋ ਗਿਆ ਕਾਪਾ ਹੋ ਗਿਆ ਰਾਤ ਨੂੰ ਘਾ ਕੇ ਮੋਟਰਸਾਈਕਲ ਕੋਈ ਖੋਲਿਆ ਕੋਈ ਚੈਨੀ ਖੋਲੀ ਕੋਈ ਵਾਲੀਆਂ ਖੋਲੀਆਂ ਤੇ ਇਸ ਨੇ ਰੱਖਿਆ ਸੀ ਉਹਨਾਂ ਦੇ ਵਿੱਚ ਇਹ ਤਾਂ ਉਹ ਲੱਗੂ ਕੋਈ ਵਾਰਦਾ ਸੀ ਪਠਿੰਡੇ ਦੇ ਵਿੱਚ ਇਹਨਾਂ ਨੇ ਨਵਾਰਤਾ ਕੀਤੀਆਂ ਸੀ ਇਸ ਤੋਂ ਪਹਿਲਾਂ ਚੈ ਨਹੀਂ ਹਸ ਤਿੰਨੇ ਹੀ ਚੈ ਨਹੀਂ ਚੁੰਡੇ ਤੇ ਇਹਨਾਂ ਨੇ ਕਾਫੀ ਸੀਸੀਟੀਵੀ ਢਾਲੀਆਂ ਬਣਾਈਆਂ ਤੇ ਫਿਰ ਇਹ ਕਿੱਥੋਂ ਫੜੇ ਗਏ ਇਹ ਕੋਸ਼ਤਾ ਸਾਡੀ ਹਿਊਮਨ ਇੰਟੈਲੀਜੈਂਸੀ ਹਿਊਮਨ ਇੰਟੈਲੀਜੈਂਸ ਕੋਸ਼ਾ ਸੀਡੀਆਰ ਵਗੈਰਾ ਤੇ ਹੋਰ ਵੀ ਟੈਕਨੀਕਲ ਜੋ ਸਾਡੇ ਹੁੰਦੇ ਆ ਉਸ ਤੋਂ ਗਾਂ ਕੜੀ ਨਾਲ ਕੜੀ ਜੁੜਦੀ ਗਈ ਤੇ ਉਸ ਤਰੀਕੇ ਨਾਲ ਫੜੇ ਗਏ ਇਹਨਾਂ ਦਾ ਤਾਂ ਮਾਮਲੇ ਕਿੰਨੇ ਕਰਦਾ ਜਿਹੜਾ ਸ਼ਾਮ ਲਾਲਾ ਰਾਪਿਓ ਸੀ ਉਸ ਤੇ 12 ਪਰਚੇ ਦਰਜ ਆ ਤੇ ਇਹ ਜਿਹੜਾ ਮੁੰਡਾ ਸਾਹਿਲ ਗੁਜਰ ਆ ਐਸ ਤੇ ਇੱਕ ਪਰਚਾ ਦਰਜ ਇੱਕ ਕਰਤੇ ਕਿਉਂ ਸੀ ਕੋਈ ਨਸ਼ੇ ਦੀ ਪੂਰਤੀ ਲਈ ਦਾ ਇਹ ਬੇਸਿਕਲੀ ਨਸ਼ੇ ਦੀ ਪੂਰਤੀ ਕਰਦੇ ਸੀ ਬੇਸਿਕਲੀ ਤਾਂ ਹੀ ਸੀ ਇਹਨਾਂ ਨੂੰ ਇੱਕ ਬਠਿੰਡੇ ਪਰ ਆਏ ਕਿ ਮੈਂ ਕੀ ਮਕਸਦ ਬਠਿੰਡੇ ਇਹਨਾਂ ਦੀ ਰਿਸ਼ਤੇਦਾਰੀਆਂ ਕੋਈ ਜਿਹੜਾ ਸਾਹਿਲ ਗੁਜਰ ਆ ਇਹਦੀ ਭੈਣ ਵੀ ਇੱਥੇ ਵਹੀ ਆ ਇਹਦੀ ਮਾਸਾ ਵੀ ਹੈਗੀਆਂ ਤੇ ਉਹਨਾਂ ਕੋਲੇ ਰਹਿਣਾ ਸੀ ਕੋਸ਼ਟਾ ਮਨੋਕਲ ਰਿਹਾ ਬਾਕੀ ਕਰਾਇ ਵਗੈਰਾ ਤੇ ਵੀ ਰਿਹਾ ਹੋਰ ਵੀ ਇਹਨਾਂ ਨੇ ਜਿਹੜੇ ਅਸਲ ਤੋਂ ਬਾਅਦ ਜਿਲ੍ਹਿਆਂ ਦੇ ਵਿੱਚ ਬਠਿੰਡੇ ਤੋਂ ਇਲਾਵਾ ਜਲੰਧਰ ਕੀਤੀਆਂ ਜੋ ਬੁਲਟ ਚੋਰੀ ਵਗੈਰਾ ਫਿਰ ਕਪੂਰਥਲਾ ਕੀਤੀਆਂ ਜਿਵੇਂ ਐਕਟਿਵਾ ਸਕੂਟਰੀ ਤੇ ਫਿਰ ਕੋਈ ਇਹਨਾਂ ਨੇ ਉਥੇ ਜਲੰਧਰ ਹੀ ਸਾਹਿਲ ਤੇ 307 ਦਾ ਇਤਿਆਮ ਸ਼ਕਤ ਦਾ ਪਰਚਾ ਦਰਜਾ ਉਥੇ ਕੋਈ ਇਹ ਤੇ ਕੋਈ ਸੀਗਾ ਵੈਪਨ ਕਰਾ ਨਜਾਇਜ਼ ਤੇ ਉਸ ਸਾਰੇ ਵਾਰਤਾਂ ਕੀ ਕਿਵੇਂ ਕਿਵੇਂ ਦੇਖਦੇ ਹੋ ਕਿ ਇਹ ਇੱਕ ਬਡੀ ਇੱਕ ਪ੍ਰਾਪਤੀ ਹੈ ਜਿਸੇ ਵਕਫਾ ਖੰਡੀਆਂ ਚ ਵੀ ਜਾਣਦੇ ਨੇ ਪਿੰਡੇ ਵਿੱਚ ਵੀ ਇਹ ਇੱਕ ਕਾਫੀ ਘੱਟਾਨੀ ਅੰਜਾਮ ਦੇ ਕਿੰਨੀ ਕ ਵੱਡੀ ਪ੍ਰਾਪਤੀ ਮਿਲ ਗਈ ਉਹਨਾਂ ਤੋਂ ਦੇ ਰਾਹ ਦੇਖੋ ਮਾਨਯੋਗ ਸੀਨੀਅਰ ਕਪਤਾਨ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਅਨਸਾਰ ਅਸੀਂ ਉਸ ਟਾਈਮ ਦਿਨ ਤੋਂ ਹੀ ਲੱਗੇ ਸੀ ਉਹਨਾਂ ਦੇ ਮਗਰ ਇਹ ਸਾਡੀ ਸਾਰੀ ਪੁਲਿਸ ਟੀਮ ਦੀ ਬਹੁਤ ਹੀ ਵੱਡੀ ਪ੍ਰਾਪਤੀ ਹੈ ਜੇ ਇਹ ਅਰੈਸਟ ਨਾ ਹੁੰਦੇ ਪਤਾ ਨਹੀਂ ਇਹਨਾਂ ਨੇ ਬਠਿੰਡੇ ਜਾਂ ਕਿਤੇ ਹੋਰ ਕੀ ਵਾਰਦਾਤ ਕਰਨੀ ਸੀ ਜਿਵੇਂ ਦੇਸੀ ਪਿਸਟਲ ਇਹਨਾਂ ਬਰਾਮਦ ਹੋਇਆ ਕੀ ਪਤਾ ਨਾ ਐਸ ਤੋਂ ਵੱਡੀ ਵੀ ਹੋਰ ਵਾਰਦਾਤ ਕਰਨੀ ਸੀ ਇਸ ਲਈ ਸਾਡੀ ਸਾਰੀ ਟੀਮ ਦੀ ਬਹੁਤ ਹੀ ਵੱਡੀ ਪ੍ਰਾਪਤੀ ਆ ਜੋ ਕਿ ਵਾਰਦਾਤ ਹੋਣ ਤੋਂ ਦੋ ਤਿੰਨ ਦਿਨ ਬਾਅਦ ਹੀ ਇਹ ਫੜੇ ਗਏ ਤੇ ਜੋ ਜੋ ਇਹਨਾਂ ਨੇ ਜਿਵੇਂ ਕਾਪਾ ਹੋ ਗਿਆ ਪਿਸਟਲ ਹੋ ਗਿਆ ਜਾਂ ਇਹਨਾਂ ਨੇ ਵਰਤਿਆ ਉਹ ਸਾਰਾ ਬਰਾਮਦ ਹੋ ਗਿਆ ਰਿਮਾਂਡ ਲੈ ਕੇ ਅਗਲੀ ਕੁੱਝ ਹਾਂਜੀ ਹਾਂਜੀ ਹੁਣ ਰਿਮਾਂਡ ਲੈ ਕੇ ਜੋ ਵੀ ਅਗਲੀ ਪੁੱਛਗਛਾ ਜੋ ਵੀ ਸਾਡੀ ਰਹਿ ਗਈ ਆ ਸਾਰੀ ਅਸੀਂ ਕੰਪਲੀਟ ਕਰਾਂਗੇ ਤੇ ਤੁਹਾਡੇ ਥਰੂ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜੋ ਵੀ ਇਦਾਂ ਦਾ ਬੰਦਾ ਕ੍ਰਿਮੀਨਲ ਬੰਦਾ ਕੋਈ ਵੀ ਆ ਜੋ ਇਦਾਂ ਹੀ ਸੋਚ ਰਖਦਾ ਤੇ ਇਦਾਂ ਕੰਮ ਕਰੂਗਾ ਕਿਤੇ ਵੀ ਕਰੂਗਾ ਜਾਂ ਥਾਣੇ ਫਰਮਲ ਦੇ ਹੱਦ ਅੰਦਰ ਜਾਂ ਸ਼ਹਿਰ ਚ ਕਿਤੇ ਵੀ ਉਹ ਬਿਲਕੁਲ ਵੀ ਨਹੀਂ ਬਖਸ਼ਿਆ ਜਾਊਗਾ ਤੁਰੰਤ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ ਕੋਈ ਵੀ ਇਦਾਂ ਦੇ ਕਰਨ ਦਾ ਸੋਚੇ ਨਾ ਜੋ ਇਹਨਾਂ ਨੇ ਹਰਕਤ ਕੀਤੀ ਹੈ